ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਨੇ ਤੁਹਾਡੇ? ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਆਪਾਂ ਖੜੇ ਸੀਗੇ ਮੇਰੇ ਪਿੰਡ ਅਲੀਸ਼ੇਰ ਦੇ ਵਿੱਚ, ਜ਼ਿਲ੍ਹਾ ਸੰਗਰੂਰ। ਤੇ ਯਾਨੀ ਕਿ ਫਿਰ ਜਿਹੜੀ ਮੈਪਿੰਗ ਹੈ ਉਹ ਆਪਣੇ ਤੋਂ ਹੀ ਹੋਈ ਹੈ, ਯਾਨੀ ਕਿ ਮਨਪ੍ਰੀਤ ਆਰਕੀਟੈਕਟ ਬਰੇਟੇ ਤੋਂ। ਜਿਹੜਾ ਮਨਪ੍ਰੀਤ ਆਰਕੀਟੈਕਟ ਹੈ, ਆਫਿਸ ਆਪਣਾ ਬਰੇਟੇ ਹੈ ਤੇ ਰਿਹਾਇਸ਼ ਆਪਣੀ ਅਲੀਸ਼ੇਰ ਜ਼ਿਲ੍ਹਾ ਸੰਗਰੂਰ ਦੇ ਵਿੱਚ ਆ। ਤੇ ਜਿਵੇਂ ਕਿ ਹਰੇਕ ਬੰਦੇ ਦਾ ਸੁਪਨਾ ਹੁੰਦਾ ਘਰ ਬਣਾਉਣ ਦਾ ਨਾ, ਅੱਜ ਇੱਕ ਆਪਾਂ ਛੋਟਾ ਜਿਹਾ ਘਰ ਲੈ ਕੇ ਆਏ ਆ ਜਿਹੜਾ ਕਿ ਸਿਰਫ ਨੌਂ ਲੱਖ ਰੁਪਏ ਦੇ ਵਿੱਚ ਤਿਆਰ ਹੋਇਆ ਹੋਇਆ ਹੈਗਾ। ਮਾਡਰਨ ਟਾਈਪ ਲੁੱਕ ਹੈ, ਜਿਵੇਂ ਤੁਸੀਂ ਮੇਰੇ ਪਿੱਛੇ ਜਿਹੜੇ ਤੁਸੀਂ ਦੇਖ ਸਕਦੇ ਹੋ, ਮਾਡਰਨ ਟਾਈਪ ਲੁੱਕ ਦੇ ਵਿੱਚ ਨੌਂ ਲੱਖ ਰੁਪਏ ਦੇ ਵਿੱਚ ਸਿਰਫ ਤਿਆਰ ਹੋਇਆ ਹੋਇਆ ਹੈਗਾ। ਜਿੰਨਾ ਕੁ ਕੰਮ ਪੈਂਡਿੰਗ ਹੈਗਾ ਉਹ ਬਾਈ ਹੋਰਾਂ ਨੇ ਸਾਰਾ ਖਰਚਾ ਜੋੜ ਰੱਖਿਆ ਹੈਗਾ। ਤੇ ਬਾਕੀ ਜਿਹੜੀ ਤੁਹਾਨੂੰ ਅੰਦਰਲੀ ਡਿਟੇਲ ਹੈ ਉਹ ਆਪਾਂ ਤੁਹਾਨੂੰ ਅੰਦਰ ਜਾ ਕੇ ਦਿੰਨੇ ਆ। ਤੇ ਜਿਵੇਂ ਸਟਾਰਟਿੰਗ ਦੇ ਵਿੱਚ ਤੁਸੀਂ ਦੇਖਿਆ, ਜਿਹੜੀ ਆਪਣੇ ਵਾਲ ਹੈ, ਕੰਧ ਹੈਗੀ, ਕੰਧ ਦਾ ਡਿਜ਼ਾਈਨ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਹੈਗਾ। ਡਿਜ਼ਾਈਨ ਬਹੁਤ ਸੋਹਣਾ ਬਣਾਇਆ ਹੈਗਾ, ਪੂਰੀ ਜਮਾਂ ਐਨ ਕਹਿ ਦਈਏ ਵੀ ਰੀਝ ਲਾ ਕੇ ਬਣਾਇਆ ਬਾਈ ਨੇ। ਛੋਟਾ ਜਿਹਾ ਮਕਾਨ ਬਣਾਇਆ ਹੈਗਾ ਸਿਰਫ ਸੈਂਤੀ ਬਾਈ ਚਾਲੀ ਦੇ ਵਿੱਚ। ਸੈਂਤੀ ਬਾਈ ਚਾਲੀ ਟੋਟਲ ਪਲਾਟ ਹੈ। ਟੋਟਲ ਪਲਾਟ ਦੇ ਵਿੱਚ ਤੁਸੀਂ ਇਹ ਲਾ ਲਓ ਵੀ ਅੱਠ ਸੌ ਸਕੁਅਰ ਫੁੱਟ ਜਿਹੜਾ ਏਰੀਆ ਹੈਗਾ ਇਹਨਾਂ ਨੇ ਉਹ ਕਵਰ ਕੀਤਾ ਹੈਗਾ। ਜਿਹੜੀ ਕੋਈ ਅੰਦਰਲੀ ਗੱਲਬਾਤ ਹੈ ਉਹ ਤੁਹਾਨੂੰ ਦਿਖਾਉਣੇ ਆਪਾਂ। ਜਿਵੇਂ ਸਟਾਰਟਿੰਗ ਦੇ ਵਿੱਚ ਹੀ ਆਪਾਂ ਖੜੇ ਹੈਗੇ ਐਂਟਰੀ ਗੇਟ ਤੇ, ਜਿਹੜਾ ਮੇਨ ਗੇਟ ਹੈ। ਦੇਖੋ ਮੇਨ ਗੇਟ ਦੇ ਕੌਲੇ ਵੀ ਦੇਖੋ ਕਿੰਨੇ ਵਧੀਆ ਲਾਏ ਆ ਹਨਾ, ਟਾਈਲਾਂ ਟੂਲਾਂ ਲਾ ਕੇ ਜਮਾਂ ਐਨ ਵਧੀਆ, ਬਹੁਤ ਸੋਹਣੀ ਲੁੱਕ ਹੈ ਜਿਹੜੀ ਉਹ ਤਿਆਰ ਹੋਊਗੀ। ਤੇ ਥੋੜਾ ਜਿਹਾ ਜਿਵੇਂ ਕਹਿ ਦਈਏ ਆਪਾਂ ਰੰਗ ਪੇਂਟ ਦਾ ਕੰਮ ਹੈ ਜਿਹੜਾ ਉਹ ਪੈਂਡਿੰਗ ਹੈਗਾ, ਉਹ ਕੰਮ ਪੈਂਡਿੰਗ ਹੈ, ਪਰ ਉਹਦੀ ਜਿਹੜੀ ਕੋਈ ਫੀਸ ਬਣੂਗੀ, ਜਿਹੜਾ ਕੋਈ ਖਰਚਾ ਬਣੂਗਾ, ਉਹਦਾ ਇਹਨਾਂ ਨੇ ਵਿੱਚ ਇਨਕਲੂਡ ਕਰ ਰੱਖਿਆ ਹੈਗਾ। ਤੇ ਜਿੱਥੇ ਆਪਾਂ ਹੁਣ ਸਟਾਰਟਿੰਗ ਦੇ ਵਿੱਚੋਂ ਗੇਟ, ਮੇਨ ਗੇਟ ਤੋਂ ਆਪਾਂ ਐਂਟਰੀ ਕੀਤੀ ਹੈ, ਉੱਥੋਂ ਤੁਹਾਨੂੰ ਇੱਕ ਆਪਾਂ ਪਹਿਲੀ ਚੀਜ਼ ਦਿਖਾ ਦਿੰਦੇ ਹਾਂ। ਜਿਵੇਂ ਤੁਸੀਂ ਆਹ ਦੇਖ ਰਹੇ ਹੋ ਉੱਪਰ, ਜਿਵੇਂ ਕੋਈ ਭਰਾ ਨੇ ਕਿਸੇ ਨੇ ਕੋਈ ਗੱਡੀ ਰੱਖਣੀ ਹੈ ਵਧੀਆ ਆਪਣੇ ਘਰੇ ਹਨਾ, ਜਾਂ ਕੋਈ ਟਰੈਕਟਰ ਟਰਾਲੀ, ਜਿਵੇਂ ਆਮ ਜ਼ਿਮੀਂਦਾਰ ਦੇਖਿਆ ਆਪਣੇ ਛੋਟੇ ਜ਼ਿਮੀਂਦਾਰਾਂ ਕੋਲੇ ਹੁੰਦਾ ਨਾ ਟਰੈਕਟਰ ਟਰਾਲੀ ਦਾ ਜਿਹੜਾ ਜਗ੍ਹਾ, ਇਹ ਬਹੁਤ ਵਧੀਆ ਜਗ੍ਹਾ ਕਿ ਟਰੈਕਟਰ ਵੀ ਟਰਾਲੀ ਵੀ ਜਮ੍ਹਾਂ ਦੋਨੋਂ ਵਧੀਆ ਖੜ ਜਾਂਦੇ ਆ। ਜਿਹੜਾ ਇਹਦਾ ਢਾਈ ਸੌ ਫੁੱਟ ਏਰੀਆ ਹੈਗਾ, ਇਹਦੇ ਉੱਪਰ ਸਲੈਬਾਂ ਪਈਆਂ ਹੋਈਆਂ ਨੇ ਗਾਡਰ ਪਾ ਕੇ, ਇਹਦਾ ਏਰੀਆ ਅਲੱਗ ਹੈਗਾ। ਬਾਕੀ ਜਿਹੜਾ ਅੰਦਰਲਾ ਕੋਠੀ ਦੀ ਗੱਲਬਾਤ ਹੈ ਉਹ ਤੁਹਾਨੂੰ ਅੰਦਰ ਚੱਲ ਕੇ ਦਿਖਾਉਣੇ ਆ ਜੀ। ਜਿਵੇਂ ਸਟਾਰਟਿੰਗ ਦੇ ਉੱਪਰ ਹੀ ਦੇਖ ਸਕਦੇ ਹੋ ਤੁਸੀਂ, ਵਿਹੜਾ ਵੀ ਮਿਲਿਆ ਹੈਗਾ। ਜਿਵੇਂ ਆਪਾਂ ਕਹਿ ਦਈਏ ਵੀ ਸੈਂਤੀ ਬਾਈ ਚਾਲੀ ਦਾ ਪਲਾਟ ਹੈਗਾ ਜਿਹੜਾ, ਬਹੁਤ ਘੱਟ ਸਾਈਜ਼ ਹੈਗਾ। ਤੇ ਵਿਹੜਾ ਵੀ ਤੁਸੀਂ ਦੇਖੋਗੇ ਵਧੀਆ ਹੈ, ਕਿਉਂਕਿ ਮਿਸਤਰੀ ਦਾ ਕੰਮ ਚੱਲ ਰਿਹਾ ਹਜੇ, ਥੋੜਾ ਜਿਹਾ ਖਿੰਡਾਰ ਜਿਹਾ ਖਿੰਡਿਆ ਪਿਆ ਹੈਗਾ। ਤੇ ਵਿਹੜਾ ਵੀ ਬਹੁਤ ਵਧੀਆ ਹੈਗਾ। ਬਾਕੀ ਜੇ ਕਮਰੇ ਵਗੈਰਾ ਦੀ ਗੱਲ ਕਰਾਂਗੇ ਆਪਾਂ, ਕਮਰੇ ਵੀ ਬਹੁਤ ਵਧੀਆ ਖੁੱਲੇ ਸਾਈਜ਼ ਦੇ ਨੇ। ਆਪਾਂ ਇਹ ਨਹੀਂ ਕਹਿ ਸਕਦੇ ਵੀ ਜੇ ਇਹਨਾਂ ਕੋਲ ਜਗ੍ਹਾ ਘੱਟ ਸੀ ਜਾਂ ਇਹਨਾਂ ਨੇ ਵਿਹੜਾ ਅੱਗੇ ਚੱਲ ਲਿਆ। ਸਿੰਗਲ ਸਟੋਰੀ ਦਾ ਮਕਾਨ ਹੈ, ਮਾਡਰਨ ਟਾਈਪ ਦੇ ਵਿੱਚ ਜਿਹੜਾ ਬਣਾਇਆ ਹੋਇਆ ਹੈਗਾ। ਜਿਵੇਂ ਆਪਾਂ ਖੜੇ ਹਾਂ ਲੋਬੀ ਦੇ ਵਿੱਚ, ਲੋਬੀ ਦੇਖੋ ਲੱਗ ਨਹੀਂ ਰਿਹਾ ਕਿਸੇ ਪਾਸੋਂ ਵੀ ਵੀ ਲੋਬੀ ਭੀੜੀ ਹੈ ਹਨਾ, ਪੂਰੀ ਖੁੱਲੀ ਲੋਬੀ ਲੱਗ ਰਹੀ ਹੈ। ਦੇਖੋ ਤੁਸੀਂ ਲੋਬੀ ਮੰਨ ਕੇ ਚੱਲੋ ਵੀ ਇਹ ਹੋਊਗੀ ਲਗਭਗ ਬਾਰਾਂ ਬਾਏ ਅਠਾਰਾਂ ਦੇ ਲਗਭਗ ਜਿਹੜੀ ਲੋਬੀ ਹੈ, ਬਹੁਤ ਸੋਹਣੀ ਤਿਆਰ ਕੀਤੀ ਹੋਈ ਹੈ। ਬਾਕੀ ਜਿਵੇਂ ਰੰਗ ਪੇਂਟ ਦਾ ਕੰਮ ਹੈਗਾ ਚੱਲ ਰਿਹਾ ਹੈਗਾ, ਚਗਾਠਾਂ ਤੇ ਜਿਹੜਾ ਕਲਰ ਵਗੈਰਾ ਜਿਹੜਾ ਦੇਖੋ ਉਹ ਕਰਤਾ, ਤੇ ਜੋੜੀਆਂ ਦਾ ਕੰਮ ਚੱਲ ਰਿਹਾ ਫਿਲਹਾਲ ਲੱਕੜ ਦਾ। ਇਹ ਬਾਈ ਕਹਿੰਦੇ ਵੀ ਸਾਰੇ ਕੰਮ ਇਹਦੇ ਵਿੱਚ ਇਨਕਲੂਡ ਕਰਕੇ ਜਿੰਨੇ ਖਰਚੇ ਹੁਣ ਆਹ ਪੈਂਡਿੰਗ ਹੈਗੇ ਆ ਉਹ ਖਰਚੇ ਵੀ ਵਿੱਚ ਲਾ ਕੇ ਵੀ ਨੌਂ ਲੱਖ ਰੁਪਏ ਦੇ ਵਿੱਚ ਸਾਡਾ ਜਮ੍ਹਾਂ ਰੈਡੀ ਹੋ ਜਾਊਗਾ, ਇੱਕ ਰੁਪਏ ਦਾ ਵੀ ਫਰਕ ਨਹੀਂ ਹੈਗਾ ਜੀ। ਤੇ ਅਸੀਂ ਵਾਰ-ਵਾਰ ਤੁਹਾਨੂੰ ਇਹ ਗੱਲ ਦੱਸ ਰਹੇ ਹਾਂ ਵੀ ਜਿਹੜੀ ਆਪਾਂ ਇਹ ਪੇਮੈਂਟ ਤੁਹਾਨੂੰ ਦੱਸਦੇ ਹਾਂ, ਜਿੰਨੇ ਦੇ ਵਿੱਚ ਪੈਸਿਆਂ ਦੇ ਵਿੱਚ ਜਿਹੜਾ ਮਕਾਨ ਹੈ ਉਹ ਤਿਆਰ ਹੋਇਆ ਹੈਗਾ, ਇਹ ਮਕਾਨ ਔਨ ਸੇਲ ਨਹੀਂ ਹੁੰਦੇ ਹੈਗੇ। ਇਹ ਮਕਾਨ ਮਕਾਨ ਮਾਲਕ ਨੇ ਆਪਣੇ ਤਿਆਰ ਕੀਤੇ ਹੁੰਦੇ ਆ, ਆਪਣੀ ਲੇਬਰ ਲਾ ਕੇ, ਆਪਣਾ ਖਰਚਾ ਪਾ ਕੇ, ਆਪਣੇ ਰਹਿਣ ਵਾਸਤੇ। ਜਿਹੜੇ ਆਪਾਂ ਘੱਟ ਬਜਟ ਦੇ ਮਕਾਨ ਤੁਹਾਡੇ ਵਾਸਤੇ ਲੈ ਕੇ ਆਉਂਦੇ ਆ, ਉਹ ਮਕਾਨ ਸੇਲ ਨਹੀਂ ਹੁੰਦੇ। ਜਿਹੜੇ ਮਕਾਨ ਸੇਲ ਤੇ ਹੁੰਦੇ ਆ, ਉਹਨਾਂ ਦਾ ਅਸੀਂ ਜ਼ਰੂਰ ਮੈਂਸ਼ਨ ਕਰਦੇ ਹੁੰਦੇ ਆ ਵੀ ਇਹ ਮਕਾਨ ਸੇਲ ਤੇ ਹੈ। ਨਹੀਂ, ਜਿਹੜੇ ਮਕਾਨਾਂ ਦੀ ਆਪਾਂ ਵੀਡੀਓ ਲੈ ਕੇ ਆਉਂਦੇ ਆ, ਉਹ ਸਾਰੇ ਪ੍ਰੋਜੈਕਟ ਆਪਣੇ ਖੁਦ ਦੇ ਬਣੇ ਹੁੰਦੇ ਆ ਤੇ ਛੋਟੇ ਪ੍ਰੋਜੈਕਟ ਜਿਹੜੇ ਕਿ ਬਹੁਤ ਸੋਹਣੇ ਪ੍ਰੋਜੈਕਟ ਬਣਾਉਂਦੇ ਆਪਾਂ, ਜਿਵੇਂ ਤੁਹਾਨੂੰ ਪਤਾ ਹੀ ਹੈਗਾ। ਉਸ ਤੋਂ ਬਾਅਦ ਦੇ ਵਿੱਚ ਵਾਸ਼ ਬੇਸਿਨ ਦਾ ਏਰੀਆ ਜਿਹੜਾ ਹੈਗਾ, ਇੱਥੇ ਵਾਸ਼ ਬੇਸਿਨ ਲੱਗਣਾ ਹੈਗਾ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਦੇ ਵਿੱਚ ਤੁਸੀਂ ਆਪਾਂ ਆਹ ਦੇਖ ਸਕਦੇ ਆ ਅੰਦਰ ਤੋਂ ਇੱਥੋਂ ਜਿਹੜਾ ਬਾਥਰੂਮ ਹੈਗਾ, ਇਹ ਤਿਆਰ ਹੋਊਗਾ। ਸਮਾਨ ਵਗੈਰਾ ਜਿਵੇਂ ਤੁਸੀਂ ਦੇਖ ਸਕਦੇ ਹੋ, ਟਾਈਲਾਂ ਦਾ ਦੇਖ ਲਓ, ਕਿੰਨੀ ਸੋਹਣੀ ਜਿਹੜੀ ਟਾਇਲ ਹੈਗੀ, ਉਹ ਦੇਖੋ ਵੀ ਪੂਰੀ ਵਧੀਆ ਸੋਹਣੀ ਟਾਇਲ ਲਾਈ ਹੋਈ ਹੈ ਜਮਾਂ। ਇਧਰੋਂ ਵੀ ਦੇਖੋ ਜੀ, ਜਮਾਂ ਪੂਰੀ ਸੋਹਣੀ ਟਾਇਲ ਲੱਗੀ ਹੋਈ ਹੈ ਤੇ ਬਸ ਥੋੜਾ ਬਹੁਤਾ ਕੰਮ ਪੈਂਡਿੰਗ ਹੈ। ਜਿਵੇਂ ਤੁਸੀਂ ਦੇਖਿਆ, ਸਮਾਨ ਸਾਰਾ ਆਇਆ ਪਿਆ ਹੈਗਾ। ਸਮਾਨ ਸਾਰਾ ਵਿੱਚ ਇਨਕਲੂਡ ਕਰਕੇ, ਸਾਰੇ ਖਰਚੇ ਜੋੜ ਕੇ ਫਿਰ ਇਹ ਜਿਹੜਾ ਆਪਾਂ ਨੂੰ ਬਜਟ ਹੈਗਾ, ਇਹ ਤੁਹਾਨੂੰ ਆਪਾਂ ਦੱਸ ਰਹੇ ਹਾਂ। ਉਸ ਤੋਂ ਬਾਅਦ ਆਪਾਂ ਗੱਲ ਕਰੀਏ ਰਸੋਈ ਦੀ। ਆ ਲਓ ਜੀ ਰਸੋਈ, ਜਿਵੇਂ ਆਪਾਂ ਕਹਿ ਦਈਏ ਵੀ ਛੋਟੀ ਜਿਹੀ ਰਸੋਈ ਆ ਗਈ, ਠੀਕ ਹੈ ਜੀ। ਮੈਨੂੰ ਲੱਗਦਾ ਵੀ ਛੇ ਬਾਈ ਅੱਠ ਦੀ ਰਸੋਈ ਹੋਊਗੀ ਇਹ। ਬਹੁਤ ਸੋਹਣੀ ਹੈ, ਛੋਟੇ ਪਰਿਵਾਰ ਵਾਸਤੇ, ਸਿੰਗਲ ਫੈਮਿਲੀ ਵਾਸਤੇ ਬਹੁਤ ਵਧੀਆ ਮਕਾਨ ਹੈ। ਜਿਵੇਂ ਤੁਸੀਂ ਦੇਖ ਰਹੇ ਹੋ, ਇਹਦੇ ਉੱਪਰ ਵੀ ਟਾਈਲਾਂ ਵਗੈਰਾ ਦਾ ਜਿਹੜਾ ਕੰਮ ਹੈਗਾ, ਇਹਨਾਂ ਨੇ ਕੰਪਲੀਟ ਕਰ ਰੱਖਿਆ ਹੈਗਾ। ਉਸ ਤੋਂ ਬਾਅਦ ਦੇ ਵਿੱਚ ਆਪਾਂ ਜੇ ਗੱਲ ਕਰੀਏ ਬੈੱਡਰੂਮਾਂ ਦੀ, ਬੈੱਡਰੂਮ ਤੁਸੀਂ ਐ ਮੰਨ ਕੇ ਚੱਲੋ ਜੀ ਤੇਰਾਂ ਬਾਈ ਬਾਰਾਂ, ਤੇਰਾਂ ਬਾਈ ਬਾਰਾਂ ਬਾਰਾਂ ਦੇ ਜਿਹੜੇ ਬੈੱਡਰੂਮ ਨੇ ਬਣੇ ਹੋਏ ਨੇ, ਬਹੁਤ ਖੁੱਲੇ ਨੇ, ਹਵਾਦਾਰ ਸਿਸਟਮ ਹੈਗਾ ਸਾਰਾ ਰੱਖਿਆ ਹੋਇਆ। ਜਿਵੇਂ ਦੇਖ ਸਕਦੇ ਹੋ, ਦੇਖੋ ਆਹ ਵਿੰਡੋ ਹੈ, ਵੈਂਟੀਲੇਸ਼ਨ ਵਾਸਤੇ ਵਿੰਡੋ ਇੱਧਰ ਬਾਹਰਲੇ ਪਾਸੇ ਰੱਖੀ ਹੋਈ ਆ ਤੇ ਕੋਈ ਰੋਸ਼ਨੀ ਦਾ ਕੋਈ ਦਿੱਕਤ ਨਹੀਂ ਕਿਸੇ ਤਰ੍ਹਾਂ ਦੀ। ਉਸ ਤੋਂ ਬਾਅਦ ਦੇ ਵਿੱਚ ਆ ਜਾਓ ਜੀ ਸੈਕੰਡ ਬੈੱਡਰੂਮ ਦੇ ਵਿੱਚ। ਜਿਹੜਾ ਸੈਕੰਡ ਬੈੱਡਰੂਮ ਹੈ, ਇਹ ਬਾਰਾਂ ਬਾਈ ਬਾਰਾਂ ਦਾ, ਬਾਰਾਂ ਬਾਈ ਬਾਰਾਂ ਦਾ ਹੈ। ਜਿਵੇਂ ਸ਼ੀਸ਼ੇ ਵਗੈਰਾ ਆਏ ਪਏ ਹੈ, ਇਹ ਸਾਰਾ ਕੰਮ ਕੰਪਲੀਟ ਤਕਰੀਬਨ ਹੋ ਜਾਊਗਾ ਤੇ ਵੀਡੀਓ ਆਪਾਂ ਥੋੜਾ ਜਿਹਾ ਜਲਦੀ ਲੈ ਕੇ ਆਏ। ਬਾਕੀ ਜਦੋਂ ਇਹ ਜਮਾਂ ਕੰਪਲੀਟ ਹੋ ਗਿਆ, ਰੰਗ ਪੇਂਟ ਦਾ ਕੰਮ ਇਹਦੇ ਉੱਪਰ ਜਿਹੜਾ ਹੈਗਾ ਉਹ ਕਲੀਅਰ ਹੋ ਗਿਆ, ਉਹਦੀ ਆਪਾਂ ਜਿਹੜੀ ਵੀਡੀਓ ਹੈ ਉਹ ਵੀ ਤੁਹਾਡੇ ਤੱਕ ਲੈ ਕੇ ਆਵਾਂਗੇ। ਤੇ ਇਹ ਆ ਗਿਆ ਕੱਟ ਆਊਟ ਜੀ। ਕੱਟ ਆਊਟ ਵੀ ਦੇਖੋ ਸਹੀ ਬਣਿਆ ਹੋਇਆ ਹੈਗਾ ਜਮਾਂ ਨਾ, ਕਿਉਂਕਿ ਥੋੜਾ ਜਿਹਾ ਏਰੀਆ, ਥੋੜੇ ਏਰੀਆ ਦੇ ਵਿੱਚ ਵੀ ਦੇਖੋ ਇਹਨਾਂ ਨੇ ਕੱਟ ਆਊਟ ਰੱਖਿਆ ਹੈਗਾ, ਕਿਉਂਕਿ ਹਵਾ ਦਾ ਤੇ ਰੋਸ਼ਨੀ ਦਾ ਦੋਨੇ ਚੀਜ਼ਾਂ ਦਾ ਜਿਹੜਾ ਮੁਕੰਮਲ ਪ੍ਰਬੰਧ ਹੈ ਉਹ ਹੋਣਾ ਜ਼ਰੂਰੀ ਹੈ ਮਕਾਨ ਦੇ ਵਿੱਚ। ਹਵਾ ਰੋਸ਼ਨੀ ਤੋਂ ਬਿਨਾਂ ਜਿਹੜਾ ਮਕਾਨ ਹੈਗਾ ਉਹ ਮਕਾਨ ਸਹੀ ਨਹੀਂ ਬਣਦਾ ਹੈਗਾ। ਇਸ ਕਰਕੇ ਹਵਾ ਤੇ ਰੋਸ਼ਨੀ ਦਾ ਜਿਹੜਾ ਪ੍ਰਬੰਧ ਹੈਗਾ ਉਹ ਹੋਣਾ ਜ਼ਰੂਰੀ ਹੈਗਾ। ਤੇ ਬਾਕੀ ਉਸ ਤੋਂ ਬਾਅਦ ਦੇ ਵਿੱਚ ਜੇ ਆਪਾਂ ਉੱਪਰਲੀ ਗੱਲ ਕਰੀਏ, ਉੱਪਰਲੇ ਪਾਸੇ ਨੂੰ ਪੁੱਛੋ, ਕਿਉਂਕਿ ਸਿੰਗਲ ਸਟੋਰੀ ਦਾ ਜਿਹੜਾ ਮਕਾਨ ਹੈ ਇਹ ਉਹ ਬਣਿਆ ਹੋਇਆ ਹੈਗਾ। ਬਾਕੀ ਤੁਸੀਂ ਗ੍ਰਿਲ ਵਗੈਰਾ ਜਿਹੜੀ ਹੈਗੀ ਹੈ ਬਾਹਰ ਤੁਸੀਂ ਦੇਖ ਲਈ, ਉੱਪਰ ਟਾਈਲਾਂ ਵਗੈਰਾ ਵੀ ਚੜ੍ਹ ਰੱਖੀਆਂ ਨੇ, ਹਨਾ। ਸਾਰਾ ਕੰਮ ਤਕਰੀਬਨ ਇਹਨਾਂ ਨੇ ਕੰਪਲੀਟ ਕੀਤਾ ਹੋਇਆ ਹੈਗਾ। ਤੇ ਜਿਹੜਾ ਇਹ ਪ੍ਰੋਜੈਕਟ ਹੈਗਾ, ਆਪਾਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕੇ ਹਾਂ ਵੀ ਜਿਹੜਾ ਇਹ ਪ੍ਰੋਜੈਕਟ ਹੈ ਸਿਰਫ ਨੌਂ ਲੱਖ ਰੁਪਏ ਦੇ ਵਿੱਚ ਰੈਡੀ ਹੋ ਜਾਊਗਾ। ਜੇਕਰ ਤੁਸੀਂ ਵੀ ਕੋਈ ਸੁਪਨਾ ਲੈ ਰਹੇ ਹੋ ਇਸ ਤਰ੍ਹਾਂ ਦਾ ਵੀ ਯਾਰ ਆਪਣਾ ਛੋਟਾ ਜਿਹਾ ਮਕਾਨ ਹੋਵੇ, ਨੌਂ ਦਸ ਲੱਖ ਰੁਪਏ ਦੇ ਵਿੱਚ ਤਿਆਰ ਹੋ ਜੇ, ਤੇ ਨੌਂ ਲੱਖ ਰੁਪਏ ਦੇ ਵਿੱਚ ਅੱਠ ਸੌ ਸਕੁਅਰ ਫੁੱਟ ਏਰੀਆ ਜਿਹੜਾ ਤਿਆਰ ਹੋ ਗਿਆ। ਸਾਡੇ ਕੋਲੇ ਜਿਹੜੇ ਆਪਣੇ ਫੋਲੋਅਰ ਨੇ ਉਹਨਾਂ ਦੇ ਕਮੈਂਟ ਆਉਂਦੇ ਆ, ਸਬਸਕ੍ਰਾਈਬਰਾਂ ਦੇ ਕਮੈਂਟ ਆਉਂਦੇ, ਜਿਹੜੀ ਆਡੀਅੰਸ ਜੁੜੀ ਹੋਈ ਹੈ ਸਾਡੇ ਨਾਲ, ਵੀ ਨਹੀਂ ਜੀ ਬਣ ਨਹੀਂ ਸਕਦਾ ਹੈਗਾ। ਇਹ ਬਣਿਆ ਹੈਗਾ। ਆਪਾਂ ਕੋਈ ਧੱਕੇ ਨਾਲ ਨਹੀਂ ਕਹਾਉਂਦੇ ਹੈਗੇ, ਕਿਉਂਕਿ ਆਪਾਂ ਸਾਰੀ ਗੱਲ ਕਲੀਅਰ ਕਰਕੇ ਇਹਨਾਂ ਤੋਂ ਫਿਰ ਤੁਹਾਨੂੰ ਜਿਹੜਾ ਰੇਟ ਹੈਗਾ ਉਹ ਚੀਜ਼ ਦਾ ਦੱਸਦੇ ਹਾਂ। ਬਾਕੀ ਮੰਨ ਕੇ ਚੱਲੋ ਵੀ ਤੁਸੀਂ ਹਜ਼ਾਰ ਤੋਂ ਬਾਰਾਂ ਸੌ, ਪੰਦਰਾਂ ਸੌ, ਜੇ ਥੋੜਾ ਜਿਹਾ ਹਾਈ ਲੈਵਲ ਦਾ ਕੰਮ ਕਰਨਾ ਹੈ ਤਾਂ ਦੋ ਹਜ਼ਾਰ ਰੁਪਏ ਸਕੁਅਰ ਫੁੱਟ ਹੈ ਜਿਹੜਾ ਉਹ ਰੇਟ ਹੈ ਮਕਾਨ ਦਾ ਉਹ ਪੈਂਦਾ ਹੈਗਾ, ਤੇ ਨਹੀਂ ਲਗਭਗ ਹਜ਼ਾਰ ਤੋਂ ਬਾਰਾਂ ਸੌ ਦੇ ਵਿੱਚ ਕੰਪਲੀਟ ਹੈ ਜਿਹੜਾ ਉਹ ਮਕਾਨ ਹੋ ਜਾਂਦਾ ਹੈਗਾ। ਇਸ ਕਰਕੇ ਜਿਹੜਾ ਇਹ ਏਰੀਆ ਹੈਗਾ ਅੱਠ ਸੌ ਸਕੁਅਰ ਫੁੱਟ ਏਰੀਆ ਸੀਗਾ, ਨੌਂ ਲੱਖ ਰੁਪਏ ਦੇ ਵਿੱਚ ਜਮਾਂ ਰੈਡੀ ਹੋ ਜਾਊਗਾ। ਤੇ ਜੇਕਰ ਤੁਸੀਂ ਵੀ ਮਿੱਤਰੋ ਸੋਚ ਰਹੇ ਹੋ ਵੀ ਆਪਾਂ ਨੌਂ ਲੱਖ ਰੁਪਏ ਦੇ ਵਿੱਚ ਆਪਣਾ ਮਕਾਨ ਆ ਜਿਹੜਾ ਤਿਆਰ ਕਰ ਲਈਏ, ਤਾਂ ਤੁਸੀਂ ਇਸ ਟਾਈਪ ਦਾ ਮਕਾਨ ਜਿਹਦੇ ਵਿੱਚ ਦੋ ਬੈੱਡਰੂਮ ਤੇ ਜਿਹੜੀ ਲੋਬੀ ਹੈ, ਲੋਬੀ ਦੇਖੋ ਜੀ ਤੁਹਾਡੇ ਡਰਾਇੰਗ ਰੂਮ ਦਾ ਵੀ ਕੰਮ ਕਰੂਗੀ, ਸਾਰਾ ਕੰਮ ਕਰੂਗੀ, ਹੈ ਨਾ। ਵਿਹੜਾ ਵੀ ਇਹਦੇ ਵਿੱਚ ਰਹਿ ਗਿਆ। ਏਰੀਆ ਕਿੰਨਾ? ਸਿਰਫ ਅੱਠ ਸੌ ਸਕੁਅਰ ਫੁੱਟ, ਦੋ ਸੌ ਤੋਂ ਲੈ ਕੇ ਸਵਾ ਦੋ ਸੌ ਸਕੁਅਰ ਫੁੱਟ ਏਰੀਆ ਜਿਹੜਾ ਇਹਨਾਂ ਨੇ ਟਰੈਕਟਰ ਵਾਸਤੇ ਹੈ ਜਿਹੜਾ ਉਹ ਛੱਤ ਪਾਈ ਹੋਈ ਹੈ, ਉਹ ਗਾਡਰ ਪਾ ਕੇ ਸਲੈਬਾਂ ਪਾਈਆਂ ਨੇ। ਉਹ ਵੀ ਮੰਨ ਕੇ ਚੱਲੋ ਵੀ ਬਹੁਤ ਵਧੀਆ ਏਰੀਆ, ਕਿਸੇ ਵੀ ਤਰ੍ਹਾਂ ਦੀ ਕੋਈ ਤੰਗੀ ਨਹੀਂ ਮਹਿਸੂਸ ਹੋ ਰਹੀ ਹੈਗੀ ਇੱਥੇ। ਮੰਨ ਕੇ ਚੱਲੋ ਜੇ ਕੱਲ੍ਹ ਨੂੰ ਗੱਡੀ ਆਉਂਦੀ ਹੈ ਤਾਂ ਗੱਡੀ ਵੀ ਉੱਥੇ ਲੱਗ ਸਕਦੀ ਹੈ, ਟਰੈਕਟਰ ਵੀ ਲੱਗ ਸਕਦਾ ਹੈ, ਤੇ ਬਰਤਨ ਵਾਸਤੇ ਵਿਹੜਾ ਵੀ ਹੈਗਾ ਬਾਹਰ ਵਧੀਆ ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ। ਤੇ ਆਪਣੇ ਇਸ ਤਰ੍ਹਾਂ ਦੇ ਹੋਰ ਛੋਟੇ ਛੋਟੇ ਪ੍ਰੋਜੈਕਟਾਂ ਦੇ ਜਿਹੜੇ ਵੀਡੀਓ ਹੈ ਦੇਖਣ ਵਾਸਤੇ ਆਪਣਾ YouTube channel ਹੈ ਜਿਹੜਾ ਉਹਨੂੰ ਸਬਸਕ੍ਰਾਈਬ ਕਰ ਲਓ ਜੀ, ਤੇ Facebook page ਨੂੰ ਕਰ ਲਓ ਫੋਲੋ। ਦੋਸਤੋ ਧੰਨਵਾਦ ਜੀ, ਮਿਲਾਂਗੇ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਰੱਬ ਰਾਖਾ, thank you.